ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸੇ ਨੇ ਐਡ ਲਵਾਉਣੀ ਤਾਂ ਵਾਲੇ ਵੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਭਰਾ ਬਣ ਕੇ, ਲਾਈਕ ਜ਼ਰੂਰ ਕਰ ਦਿਆ ਕਰੋ। ਵੀਰੇ, ਪੰਦਰਾਂ ਫੁੱਟਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ। ਏਰੀਆ ਅੰਮ੍ਰਿਤਸਰ, ਪਿੰਡ ਮਰੀਠ ਦਾ। ਸਾਰਾ ਸਮਾਨ ਉਹਨਾਂ ਦਾ ਹੀ ਲੈ ਕੇ ਆਏ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਦਸ ਕੁ ਇੰਚੀ ਦੇ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ ਤੇ ਤਿੰਨ ਫੁੱਟ ਦਾ ਬੈੱਡ ਆ, ਲੇਜ਼ਰ ਕੱਟ ਦਾ ਬੈੱਡ ਬਣਿਆ, ਪੈਪ ਵਾਲਾ ਬੈੱਡ ਆ ਤੇ ਰੇਲ ਦਾ ਹਿੱਸਾ। ਦਸ ਇੰਚੀ ਗਾਡਰ ਆ, ਦੂਰੀ ਫਿਰ ਕੈਂਚੀਆਂ ਬਣਾ ਕੇ ਲਈਆਂ, ਚਾਰ ਇੰਚੀ ਪੱਤੇ ਆ, ਪਚਵੰਜਾ ਇੰਚ ਮੱਛੀ ਹੁੱਕ ਆ ਇਹਦੀ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਵੱਡਾ ਟੂਲ ਬਾਕਸ ਲਾਇਆ ਤੇ ਟੂਕੇ ਦਾ ਰੰਗ ਕੀਤਾ ਤੇ ਵਧੀਆ ਟਾਇਰ ਆ, ਵੀਲ ਕਵਰ ਚੜ੍ਹਿਆ, ਬੇਰਚੇ ਲੱਗੇ, ਪੂਰਾ ਟੌਰੀ ਟਰਾਲਾ ਪੰਦਰਾਂ ਸੱਤ ਦਾ। ਤੇ ਮਗਰਲੇ ਪਾਸੇ ਜਾਲੀ ਹੈ ਨਹੀਂ, ਵੰਗੇ ਆ ਚਾਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਕੋਕਾ ਵੀ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਪਚਵੰਜਾ ਇੰਚ ਦੀ ਮੱਛੀ ਹੁੱਕ ਆ, ਦਸ ਇੰਚੀ ਗਾਡਰ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ ਤੇ ਟੂਕੇ ਦਾ ਰੰਗ ਕੀਤਾ। ਏਰੀਆ ਅੰਮ੍ਰਿਤਸਰ, ਪਿੰਡ ਮਰੀਠ ਦਾ। ਰੇਟ ਦੀ ਗੱਲ ਕੀ, ਰੇਟ ਹੈਗਾ ਦੋ ਲੱਖ ਤੀਹ ਹਜ਼ਾਰ, ਦੋ ਲੱਖ ਤੀਹ ਹਜ਼ਾਰ, ਦੋ ਲੱਖ ਤੀਹ ਹਜ਼ਾਰ। ਆਪਾਂ ਉਹਨਾਂ ਦਾ ਹੀ ਸਮਾਨ ਲੈ ਕੇ ਆਏ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਕੋਕਾ ਵੀ ਟਰਾਲਾ ਤੇ ਆ ਪੰਜਾਬੀ ਫੱਟੀ ਲੱਗੀ ਉੱਤੇ, ਆਪਾਂ ਨੂੰ ਇਹ ਕਿ ਲਿਖਦੇ ਹੁੰਦੇ ਸੀ ਛੋਟੇ ਹੁੰਦੇ। ਤੇ ਵੀਰੇ, ਗਿਆਰਾਂ ਛੇ ਦੀ, ਬਾਰਾਂ ਛੇ ਦੀ ਟਰਾਲੀ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਬਾਰਾਂ ਛੇ ਦੀ ਟਰਾਲੀ ਆ, ਇਹ ਵੀ ਮਰੀਠ ਵਾਲਿਆਂ ਕੋਲੇ ਹੀ ਆ, ਅੰਮ੍ਰਿਤਸਰ ਵਾਲਿਆਂ ਕੋਲੇ। ਤੇ ਲੈਫਟ ਵਾਲੀ ਟਰਾਲੀ ਆ, ਅੱਠ ਇੰਚੀ ਗਾਡਰ ਆ, ਚਾਰ ਇੰਚੀ ਹਿੱਸਾ, ਅੱਠ ਨੜੀ ਹੱਬ ਆ, ਵਧੀਆ ਟਾਇਰ ਸ਼ਾਇਰ ਆ ਇਹਦੇ। ਲੈਫਟ ਵਾਲੀ ਟਰਾਲੀ ਆ ਇਹ ਬਾਰਾਂ ਛੇ ਦੀ। ਤੇ ਇਹਦੀ ਰੇਟ ਦੀ ਗੱਲ ਕਰੀਏ, ਰੇਟ ਹੈਗਾ ਪਚਾਨਵੇਂ ਹਜ਼ਾਰ, ਪਚਾਨਵੇਂ ਹਜ਼ਾਰ ਰੇਟ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਗਿਆਰਾਂ ਛੇ, ਬਾਰਾਂ ਛੇ ਦੀ ਟਰਾਲੀ ਆ, ਬਾਰਾਂ ਸਾਢੇ ਛੇ, ਬਾਰਾਂ ਸਾਢੇ ਛੇ ਦੀ ਟਰਾਲੀ ਹੈ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ ਤੇ ਮਾਣ ਤਾਣ ਕਰ ਦੇਣਗੇ ਤੁਹਾਡਾ। ਗਲੀ ਕਿਤੋਂ ਨਹੀਂ ਟਰਾਲੀ, ਸਾਫ਼ ਟਰਾਲੀ ਪਈ ਆ ਇਹ। ਘਰੇ ਵਰਤਣ ਨੂੰ ਬਹੁਤ ਵਧੀਆ ਟਰਾਲੀ ਹੈ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਥੋੜ੍ਹੇ ਜਿਹੇ ਗਾਡਰ, ਛੋਟੇ ਗਾਡਰ ਲੰਮੇ ਕਰਾ ਲਏ, ਕੰਮ ਵਧੀਆ ਦਿੰਦੀ ਹੈ ਘਰੇ। ਦਾਣੇ ਢੋਣ ਨੂੰ ਕੀ ਜਾਂਦੀ ਆ। ਇੱਕ ਆ ਤੂੜੀ ਵਾਲੀਆਂ ਟਰਾਲੀਆਂ, ਜੋੜਾ ਟਰਾਲੀਆਂ ਦਾ, ਤੇ ਜੇ ਸਿੰਗਲ ਲੈਣੀ ਸਿੰਗਲ ਵੀ ਲੈ ਸਕਦੇ। ਬਹੁਤ ਵਧੀਆ ਟਰਾਲੀਆਂ, ਕਿਸੇ ਵੀਰ ਭਾਈ ਨੇ ਲੈਣੀਆਂ ਵੀ ਤਾਂ ਸੰਪਰਕ ਕਰ ਸਕਦੇ ਆ। ਅੱਠ ਇੰਚੀ ਗਾਡਰ ਆ, ਚਾਰ ਇੰਚੀ ਹਿੱਸਾ, ਅੱਠ ਨੜੀ ਹੱਬ ਆ, ਕੜੇ ਵਾਲੇ ਰਿੰਬ ਆ, ਦੋ ਫੁੱਟ ਵਾੜ ਆ, ਤਿੰਨ ਫੁੱਟ, ਪੰਜ ਫੁੱਟ ਤਾਂ ਨੂੰ ਜਾਲੀ ਆ, ਪੰਜ ਫੁੱਟ ਤਾਂ ਨੂੰ ਜਾਲੀ ਆ, ਗੋਲ ਜਾਲੀ ਉੱਤੋਂ ਟੋਪੀ ਬਣਾਈ ਵੀ ਆ। ਗਿਆਰਾਂ ਸਾਢੇ ਛੇ ਦੀਆਂ ਟਰਾਲੀਆਂ, ਦੋ ਹਜ਼ਾਰ ਪੱਚੀ ਮਾਡਲ ਆ। ਰੇਟ ਹੈਗਾ ਜੋੜੇ ਦਾ, ਜੋੜੇ ਦਾ ਰੇਟ ਹੈਗਾ ਇੱਕ ਲੱਖ ਅੱਸੀ ਹਜ਼ਾਰ, ਇੱਕ ਲੱਖ ਅੱਸੀ ਹਜ਼ਾਰ ਜੋੜੇ ਦਾ, ਸਿੰਗਲ ਕਰ ਲਓ ਅੱਧ ਉਹਦਾ। ਜੇ ਕਿਸੇ ਸਿੰਗਲ ਲੈਣੀ, ਤੂੜੀ ਵਾਲੇ ਵੀਰਾਂ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ। ਬਹੁਤ ਵਧੀਆ ਟਰਾਲੀਆਂ, ਹੈਵੀ ਤੋਂ ਭਾਰੀਆਂ ਟਰਾਲੀਆਂ ਬਣੀਆਂ, ਆਪਾਂ ਘਰੇ ਵੀ ਕੰਮ ਲੈ ਸਕਦੇ। ਇੱਕ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰਨਗੇ। ਤੇ ਸਿੰਗਲ ਲੈ ਲਓ, ਚਾਰ ਇੰਚੀ ਹਿੱਸਾ ਤੇ ਅੱਠ ਨੜੀ ਹੱਬ ਆ ਤੇ ਅੱਠ ਇੰਚੀ ਗਾਡਰ ਆ, ਚਾਰ ਇੰਚੀ ਬੱਤੇ ਆ। ਬਹੁਤ ਵਧੀਆ ਟਰਾਲੀਆਂ, ਟੂਕੇ ਦਾ ਰੰਗ ਕੀਤਾ ਵਧੀਆ, ਘਰੇ ਕੰਮ ਤੋਂ ਆਪਾਂ ਲੈ ਸਕਦੇ। ਬਹੁਤ ਵਧੀਆ ਟਰਾਲੀਆਂ, ਕੋਕਾ ਪੀਸ, ਹੈਵੀ ਤੋਂ ਭਾਰੀਆਂ ਟਰਾਲੀਆਂ ਬਣੀਆਂ ਹੋਈਆਂ ਤੇ ਕੜੇ ਵਾਲੇ ਰਿੰਬ ਆ। ਅਠਾਰਾਂ ਤਵੀਆਂ ਕਿਸੇ ਵੀਰ ਭਾਈ ਨੇ ਲੈਣੀਆਂ, ਅਠਾਰਾਂ ਤਵੀਆਂ, ਵਧੀਆ ਤਵੇ ਆ, ਜਮਾਂ ਨਵੇਂ, ਜਮਾਂ ਨਵੇਂ ਤਵੇ ਆ। ਅਠਾਰਾਂ ਤਵੀਆਂ ਕਿਸੇ ਵੀਰ ਭਾਈ ਨੇ ਲੈਣੀਆਂ ਵੀ ਤਾਂ ਸੰਪਰਕ ਕਰ ਸਕਦੇ। ਪੁਰਾਣੀਆਂ ਤਵੀਆਂ ਤੇ ਵਧੀਆ ਰੈਲੀਆਂ ਚੱਲਦੀਆਂ, ਟੱਕਾਂ ਵਾਲੇ ਤਵੇ ਪਏ ਆ ਮੂਹਰਲੇ ਤੇ ਮਗਰਲੇ ਸਾਫ ਆ, ਬਿਲਕੁਲ ਨਵੀਆਂ ਤਵੀਆਂ, ਤਵੇ ਨਵੇਂ ਆ, ਸੌਰੀ ਕਹਿਣੇ, ਤਵੇ ਨਵੇਂ ਆ। ਤੇ ਕਿਸੇ ਵੀਰ ਭਾਈ ਨੇ ਲੈਣੀਆਂ ਹੁਣ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਹੈਗਾ ਇਹਨਾਂ ਦਾ ਬਾਹਠ ਹਜ਼ਾਰ, ਮੌਕੇ 'ਤੇ ਮਾਣ ਤਾਣ ਕੇ ਕਰ ਦੇਣਗੇ, ਪੰਜਾਹ ਤੱਕ ਮਿਲ ਜਾਣਗੀਆਂ। ਤੇ ਬਾਹਠ ਹਜ਼ਾਰ ਰੁਪਈਆ ਰੇਟ ਆ। ਜੇ ਕਿਸੇ ਵੀਰ ਭਾਈ ਨੇ ਲੈਣੀਆਂ ਵੀ ਤਾਂ ਸੰਪਰਕ ਕਰ ਸਕਦੇ। ਉਹ ਹੁੱਕ ਤੇ ਸਰਪੰਚ ਲਾਇਆ, ਉਹ ਪਤਾ ਨਹੀਂ ਕਦੋਂ ਲਾਇਆ। ਤੇ ਇਹ ਬੋਲਟ ਮੋਟਰਸਾਈਕਲ ਆ, ਬਾਨਵੇਂ ਨੱਬੇ ਦੇ ਤੋਂ ਬਾਨਵੇਂ ਮਾਡਲ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਬੋਲਟ ਮੋਟਰਸਾਈਕਲ ਆ, ਬਾਨਵੇਂ ਮਾਡਲ ਆ, ਕੋਕਾ ਪੀਸ ਬੋਲਟ ਆ, ਟਾਇਰ ਸ਼ਾਇਰ ਵਧੀਆ ਪਏ ਆ। ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤਾਰਾਂ ਵਾਲੇ ਚੱਕੇ ਆ ਇਹਦੇ ਰਿੰਬ ਤੇ ਰੇਟ ਹੈਗਾ ਬਹੱਤਰ ਹਜ਼ਾਰ। ਜੇ ਕਿਸੇ ਵੀਰ ਭਾਈ ਨੇ ਲੈਣੀਆਂ ਵੀ ਤਾਂ ਸੰਪਰਕ ਕਰ ਸਕਦੇ। ਬੋਲਟ ਮੋਟਰਸਾਈਕਲ ਪੁੱਠੇ ਗੇਅਰਾਂ ਵਾਲਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਬੋਲਟ ਆ, ਨਵੇਂ ਟਾਇਰ ਆ, ਇੰਜਣ ਵਧੀਆ ਪਿਆ ਬੋਲਟ ਦਾ, ਸੈਲਫ ਸਟਾਰਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਬੋਲਟ ਆ। ਇੱਕ ਗਾਂ ਲੇਜ਼ਰ ਕਰਾਇਆ ਹੋਊਗਾ, ਉਹ ਵੀ ਵੀਡੀਓ ਸਾਰੀ ਵੇਖਿਓ ਭਰਾ ਬਣ ਕੇ। ਕੋਕਾ ਪੀਸ ਹੈਗਾ ਬੋਲਟ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ।